ਵਾਹਿਗੁਰੂ ਦਾ ਜਾਪ ਜ਼ਰੂਰ ਕਰੋ ਤਾਂ ਕਿ ਸਾਡਾ ਇਸ ਸੰਸਾਰ ਦੇ ਵਿੱਚ ਆਇਆ ਹੋਇਆ ਸਫਲਾ ਹੋ ਸਕੇ। ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸੱਚੇ ਪਾਤਸ਼ਾਹ ਸਾਨੂੰ ਫਰਮਾਨ ਕਰਦੇ ਨੇ ਕਿ ਭਾਈ ਇਹ ਜਨਮ ਜੋ ਮਿਲਿਆ ਹੈ ਨਾ, ਇਹ ਕੇਵਲ ਵਾਹਿਗੁਰੂ ਦੇ ਸ਼ੁਕਰਾਨੇ ਵਾਸਤੇ ਮਿਲਿਆ ਹੈ, ਉਸ ਪਰਮੇਸ਼ਰ ਦੇ ਸ਼ੁਕਰਾਨੇ ਵਾਸਤੇ ਮਿਲਿਆ ਹੈ। ਭਈ ਪਰਾਪਤ ਮਾਨੁਖ ਦੇਹੁਰੀਆ, ਮਨੁੱਖਾ ਦੇਹੀ ਜੋ ਮਿਲੀ ਹੈ, ਕੇਵਲ ਇਸ ਦੇ ਵਿੱਚ ਰਹਿ ਕਰਕੇ ਉਹ ਸੱਚੇ ਪਿਤਾ ਵਾਹਿਗੁਰੂ ਦੇ ਨਾਮ ਦਾ ਜਾਪ ਹੋ ਸਕਦਾ ਹੈ। ਹੋਰ ਕੋਈ ਐਸਾ ਜਨਮ ਨਹੀਂ, ਕੋਈ ਜੂਨ ਨਹੀਂ ਜਿਸ ਦੇ ਵਿੱਚ ਤੁਸੀਂ ਉਸ ਪਰਮੇਸ਼ਰ ਦੇ ਨਾਲ ਜੁੜ ਸਕੋ। ਕੇਵਲ ਇੱਕ ਮਨੁੱਖਾ ਜਨਮ ਹੈ। ਜੋ ਵੀ ਇਸ ਨਰ ਜੀਵ ਜਿਹੜਾ ਵੀ ਹੈ, ਇਸ ਪੌੜੀ ਤੋਂ ਜੋ ਚੂਕ ਜਾਂਦਾ ਹੈ, ਭਾਵ ਇਸ ਸੰਸਾਰ ਦੇ ਵਿੱਚ ਆਣ ਕਰਕੇ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਭੁੱਲ ਜਾਂਦਾ ਹੈ, ਉਹ ਭਾਈ ਫਿਰ ਮੁੜ ਜਨਮਾਂ ਦੇ ਵਿੱਚ ਆਉਂਦਾ ਹੈ। ਇਸ ਕਰਕੇ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨਾ ਕਰਨਾ ਹੈ। ਸੋ ਸੰਗਤ ਜੀ, ਸਵੇਰੇ ਅੰਮ੍ਰਿਤ ਵੇਲੇ 5 ਵਜੇ ਪੰਜਾਂ ਬਾਣੀਆਂ ਦਾ nitnem ਇਸ ਚੈਨਲ ਤੇ ਆਪ ਜੀ ਨੂੰ ਰੋਜ਼ਾਨਾ ਸਰਵਣ ਕਰਵਾਇਆ ਜਾਂਦਾ ਹੈ। ਸੋ ਆਪ ਸਮੂਹ ਸੰਗਤਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਹਰ ਰੋਜ਼ ਗੁਰਬਾਣੀ ਦੇ ਨਾਲ ਜੁੜਨਾ ਕਰਨਾ। ਸੋ ਆਓ ਸਾਰੇ ਆਪਣੀ ਰਸਨਾ ਕਰੋ ਪਵਿੱਤਰ। ਇੱਕ ਵਾਰ ਵਾਹਿਗੁਰੂ ਦਾ ਜਾਪ ਕਰਕੇ ਆਪ ਸਮੂਹ ਸੰਗਤਾਂ ਨੇ ਹਾਜ਼ਰੀ ਲਵਾਉਣੀ ਹੈ ਤੇ ਬਾਅਦ ਵਿੱਚ ਗੱਜ ਵੱਜ ਕੇ ਫਤਿਹ ਬੁਲਾਉਣੀ ਹੈ। ਸੋ ਸੰਗਤਾਂ ਜੋ ਲਾਈਵ ਦੇਖ ਰਹੇ ਨੇ, ਇੱਕ ਵਾਰ ਵਾਹਿਗੁਰੂ ਜ਼ਰੂਰ ਕਮੈਂਟ ਵਿੱਚ ਲਿਖੋ ਤਾਂ ਕਿ ਸਾਨੂੰ ਪਤਾ ਲੱਗ ਸਕੇ ਜੋ ਜੋ ਸੰਗਤਾਂ ਸੱਚੇ ਪਿਤਾ ਵਾਹਿਗੁਰੂ ਦੇ ਨਾਲ ਜੁੜੀਆਂ ਨੇ, ਇਸ ਚੈਨਲ ਤੇ ਜੁੜੀਆਂ ਨੇ, ਇੱਕ ਵਾਰ ਵਾਹਿਗੁਰੂ ਜ਼ਰੂਰ ਲਿਖ ਕੇ ਕਮੈਂਟ ਕਰੋ। ਤੇ ਆਪਾਂ ਨਾਮ ਸਿਮਰਨ ਕਰਦੇ ਹਾਂ ਦੋ ਘੜੀਆਂ ਵਾਸਤੇ, ਕੁਝ ਕੁ ਮਿੰਟਾਂ ਵਾਸਤੇ ਵਾਹਿਗੁਰੂ ਦਾ ਜਾਪ ਕਰਨਾ ਹੈ, ਫਿਰ ਅਸੀਂ ਫਤਿਹ ਬੁਲਾ ਦੇਣੀ ਹੈ। ਸੋ ਆਓ ਰਸਨਾ ਕਰੋ ਪਵਿੱਤਰ। ਸਾਰੇ ਦਿਨ ਦੀ ਥਕਾਨ, ਚਿੰਤਾ, ਦੁੱਖਾਂ ਤੋਂ ਨਿਜਾਤ ਪਾਉਣ ਵਾਸਤੇ ਅੱਖਾਂ ਬੰਦ ਕਰਨੀਆਂ ਹਨ ਅਤੇ ਧਿਆਨ ਉਸ ਪਰਮੇਸ਼ਰ ਵਾਹਿਗੁਰੂ ਤੇ ਲਾਉਣਾ ਹੈ ਜਿਸ ਨੇ ਸਾਨੂੰ ਇਸ ਸੰਸਾਰ ਵਿੱਚ ਭੇਜਿਆ ਹੈ। ਸੋ ਆਓ ਸਾਰੀਆਂ ਚਿੰਤਾ ਤੋਂ ਮੁਕਤ ਹੋ ਕੇ ਜਪੋ ਵਾਹਿਗੁਰੂ, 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 ਵਾਹਿਗੁਰੂ। ਜਪੋ ਵਾਹਿਗੁਰੂ, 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 ਵਾਹਿਗੁਰੂ। ਸੰਗਤ ਜੀ ਜਪੋ ਵਾਹਿਗੁਰੂ, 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 ਵਾਹਿਗੁਰੂ। ਜਪੋ ਸਾਰੇ ਵਾਹਿਗੁਰੂ, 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 ਵਾਹਿਗੁਰੂ।